ਹੈ। ਜੋ ਵੀ ਕੋਈ ਰਾਗੀ ਜਥਾ ਲੱਗਾ ਹੋਇਆ ਹੈ, ਜਿਤਨਾ ਚਿਰ ਉਹ ਕੀਰਤਨ ਕਰਦਾ ਹੈ, ਓਨਾ ਚਿਰ ਕੋਈ ਹੋਰ ਵੀ ਕਾਰੋਬਾਰ ਨਹੀਂ ਹੋਣਾ ਚਾਹੀਦਾ। ਬਹੁਤ ਬਹੁਤ ਖਿਮਾ ਦੇ ਜਾਚਕ ਹਾਂ ਸੰਤ ਬਾਬਾ ਸਰੂਪ ਸਿੰਘ ਜੀ ਵੱਲੋਂ। ਉਚੇਚੇ ਤੌਰ ਤੇ ਪਹੁੰਚੇ ਨੇ ਸੰਤ ਬਾਬਾ ਚਰਨ ਸਿੰਘ ਜੀ ਪਿੱਖੋਵਾਲ ਵਾਲੇ, ਜਿਨ੍ਹਾਂ ਦਾ ਰਹਿਮਤ ਭਰਿਆ ਹੱਥ ਸੰਤ ਬਾਬਾ ਬਖਸ਼ੀਸ਼ ਸਿੰਘ ਦੇ ਉੱਪਰ ਰਿਹਾ। ਸਾਰੀ ਕਹਿ ਲਈਏ ਆਪਾਂ ਉਹਨਾਂ ਨੇ ਜੋ ਕਰਾਮਾਤ ਹੈ ਸੰਤ ਬਾਬਾ ਚਰਨ ਸਿੰਘ ਜੀ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ ਸੀ। ਉਸ ਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸੰਤ ਬਾਬਾ ਅਵਤਾਰ ਸਿੰਘ ਜੀ ਪਿੱਖੋਵਾਲ ਵਾਲੇ, ਉਹਨਾਂ ਦੇ ਨਾਲ ਸਨੀ ਜੀ ਵੀ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੰਤ ਸਤਰੰਜਨ ਸਿੰਘ ਜੀ ਢੁੱਗਿਆਂ ਵਾਲੇ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਸਰਦਾਰ ਹਰਦੀਪ ਸਿੰਘ ਜੀ ਕੌਂਸਲ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਧੰਨਵਾਦ। ਸਰਦਾਰ ਅਜੀਤ ਸਿੰਘ ਜੀ ਬੰਬੇ ਵਾਲੇ, ਉਹ ਵੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਸੰਤ ਪਰਮਜੀਤ ਸਿੰਘ ਜੀ ਧਾਰੀਵਾਲ, ਉਹਨਾਂ ਨੂੰ ਜੀ ਆਇਆਂ, ਧੰਨਵਾਦ ਜੀ। ਉਚੇਚੇ ਤੌਰ ਤੇ ਪਹੁੰਚੇ ਨੇ ਡਾਕਟਰ ਰਣਜੀਤ ਸਿੰਘ ਜੀ ਰਾਣਾ, ਸਰਜੀਕਲ ਸਪੈਸ਼ਲਿਸਟ ਬੁੰਗਾ, ਉਹਨਾਂ ਨੂੰ ਸ਼ਾਨਦਾਰ ਸੇਵਾਵਾਂ ਬਦਲੇ ਯਾਦਗਾਰੀ ਚਿੰਨ੍ਹ ਤੇ ਸਨਮਾਨਿਤ ਕੀਤਾ ਗਿਆ ਸੀ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ, ਜੀ ਆਇਆਂ, ਧੰਨਵਾਦ। ਡਾਕਟਰ ਰਣਜੀਤ ਸਿੰਘ ਜੀ ਰਾਣਾ, ਜਿਨ੍ਹਾਂ ਨੂੰ ਸੂਬੇ ਵਿੱਚੋਂ ਸਰਜੀਕਲ ਵਿੱਚੋਂ ਸਭ ਤੋਂ ਵਧੀਆ ਸੇਵਾਵਾਂ ਪ੍ਰਦਾਨ ਕਰਨ ਲਈ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੁਆਰਾ ਵੀ ਸਨਮਾਨਿਤ ਕੀਤਾ ਗਿਆ ਸੀ, ਉਹ ਵੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਉਦਾਸੀਆਂ ਤੋਂ ਬੀਬੀ ਸ਼ਰੀਫਾ ਦੇ ਡੇਰੇ ਤੋਂ ਉਹਨਾਂ ਦੇ ਸੇਵਾਦਾਰ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ, ਧੰਨਵਾਦ ਜੀ। ਆਪ ਸਰਬੱਤ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਸਵੇਰ ਤੋਂ ਹੀ ਇਸੇ ਤਰ੍ਹਾਂ ਸਤਿਗੁਰਾਂ ਦੀ ਗੋਦ 'ਚ ਜੁੜ ਕਰਕੇ ਜੋ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਸਤਿ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਨੇ, ਭੋਗ ਸਰਵਣ ਕੀਤੇ ਨੇ, ਉਪਰੰਤ ਕਥਾ ਕੀਰਤਨ ਆਪ ਜੀਆਂ ਨੇ ਸਰਵਣ ਕੀਤਾ ਹੈ, ਹਾਜ਼ਰੀਆਂ ਭਰ ਰਹੇ ਹੋ, ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ। ਸਮਾਪਤੀ ਹੈ ਜੀ ਹੁਣ ਸਮਾਗਮ ਦੀ। ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਜਾਪ ਹੋਵੇਗਾ, ਉਪਰੰਤ ਅਰਦਾਸ। ਇਹ ਜੋ ਸਾਰਾ ਸਮਾਗਮ ਟੈਲੀਕਾਸਟ ਹੋ ਰਿਹਾ ਹੈ, ਜਿਹੜੀਆਂ ਵੀ ਸੰਗਤਾਂ ਨੇ ਨਹੀਂ ਪਹੁੰਚੀਆਂ, ਉਹ YouTube ਤੇ ਇਹ ਸਾਰਾ ਸਮਾਗਮ ਨਾਲ ਦੀ ਨਾਲ ਲਾਈਵ ਪ੍ਰਸਾਰਿਤ ਵੀ ਕੀਤਾ ਗਿਆ YouTube ਤੇ, ਆਪ ਜੀ ਇਹ ਦੇਖ ਸਕਦੇ ਹੋ।
ਜੋ ਮਹਾਂਪੁਰਖਾਂ ਨੇ ਆਪ ਜੀ ਨੂੰ ਦੱਸਿਆ ਜਾਂ ਪ੍ਰਬੰਧਕਾਂ ਨੂੰ, ਉੱਤੇ ਆਪਾਂ ਨੇ ਪਹਿਰਾ ਦੇਣਾ ਉਹਨਾਂ ਬਚਨਾਂ ਦੇ ਉੱਤੇ, ਕਿਉਂਕਿ ਇਹਦੇ ਨਾਲ ਬਾਣੀ ਦੀ ਬੇਅਦਬੀ ਹੁੰਦੀ ਹੈ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ। ਬਾਕੀ ਪ੍ਰੋਗਰਾਮਾਂ ਦੀ ਬੜੀ ਸਤਿਗੁਰਾਂ ਦੀ ਕਿਰਪਾ ਹੈ, ਹੁਣ ਇੱਥੇ ਸਮਾਪਤੀ ਹੋਈ ਹੈ। ਇਸ ਤੋਂ ਬਾਅਦ ਰਾਤ ਦਾ ਪ੍ਰੋਗਰਾਮ ਗੁਰਦਾਸਪੁਰ ਹੈ, ਉਹ ਥੋੜ੍ਹਾ ਟਾਈਮ ਐਡਵਾਂਸ ਹੈ, 7 ਤੋਂ 9, 9:30, 10 ਵਜੇ ਤੱਕ, ਉੱਥੇ ਵੀ ਮਹਾਂਪੁਰਸ਼ਾਂ ਨੇ ਪਹੁੰਚਣਾ ਹੈ। ਉਹਦੇ ਨਾਲ ਬੇਅੰਤ ਹੋਰ ਕਾਰ ਸੇਵਾਵਾਂ ਚੱਲ ਰਹੀਆਂ ਨੇ। ਕਿਤੇ ਗੁਰਦੁਆਰਾ ਸਾਹਿਬ ਦੇ ਗੁੰਮਟ ਦੀ ਸੇਵਾ ਗੁਰਦਾਸਪੁਰ ਚੱਲਦੀ ਹੈ ਪਿੰਡ ਕੁੰਟਾਂ ਵਿੱਚ, ਹੋਰ ਵੀ ਜਗ੍ਹਾ ਤੇ ਬਹੁਤ ਕਾਰ ਸੇਵਾਵਾਂ ਚੱਲਦੀਆਂ ਨੇ। ਇੱਕ ਜ਼ਰੂਰੀ ਬੇਨਤੀ ਕਰਨੀ ਸੀ ਕਿ ਮਹਾਂਪੁਰਖਾਂ ਦਾ ਜਿਹੜਾ ਹੈੱਡਕੁਆਟਰ ਹੈ ਗੁਰਦੁਆਰਾ ਸੰਤਸਰ ਸਾਹਿਬ ਚੰਡੀਗੜ੍ਹ, ਜਿੱਥੋਂ ਆਏ ਆ, ਉੱਥੇ ਹਰ ਸਾਲ ਜਪ ਤਪ ਸਮਾਗਮ ਹੁੰਦਾ ਹੈ, ਸੰਪਟ ਪਾਠ, ਮਹਾਨ ਸਾਲਾਨਾ ਸੰਪਟ ਪਾਠ ਹੁੰਦਾ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਨਾਨਕਸਰ ਸਾਹਿਬ ਦਾ ਹਜ਼ੂਰੀ ਜਥਾ ਉੱਥੋਂ ਦਾ ਆਉਂਦਾ ਹੈ, ਭਾਈ ਅਮਰਜੀਤ ਸਿੰਘ ਜੀ ਆਉਂਦੇ ਨੇ। 7 ਦਿਨ ਦਾ ਉਹ ਸੰਪਟ ਪਾਠ ਦਾ ਸਮਾਂ ਹੁੰਦਾ ਹੈ, ਉਹਦੇ ਵਿੱਚ ਸਿਰਫ ਨਿਰੋਲ ਕੀਰਤਨ ਤੇ ਜਾਪ ਹੁੰਦਾ ਹੈ। ਵੱਧ ਤੋਂ ਵੱਧ ਸੰਗਤਾਂ ਜਪਜੀ ਸਾਹਿਬ ਦੇ, ਚੌਪਈ ਸਾਹਿਬ ਦੇ, ਸੁਖਮਨੀ ਸਾਹਿਬ, ਮੂਲ ਮੰਤਰ, ਗੁਰ ਮੰਤਰ ਤੇ ਸੰਪਟ ਪਾਠ ਜਿਹੜਾ ਹੈ ਉਹ ਪਾਠੀ ਸਿੰਘ ਆਪ ਕਰਦੇ ਨੇ। ਤੇ ਸਵੇਰੇ ਸ਼ਾਮ ਕੀਰਤਨ ਹੁੰਦਾ ਹੈ। ਸਵੇਰੇ ਆਸਾ ਦੀ ਵਾਰ ਹੁੰਦੀ ਹੈ ਤੇ ਸ਼ਾਮ ਨੂੰ ਕੀਰਤਨ ਦਾ ਸਮਾਂ ਹੁੰਦਾ ਰਹਿਰਾਸ ਸਾਹਿਬ ਤੋਂ ਬਾਅਦ। ਇੱਥੋਂ ਖੁਰਦਾਂ ਤੋਂ ਵੀ ਸੰਗਤ ਆਈ ਹੈ, ਹੋਰ ਸੰਗਤਾਂ ਬੜੀਆਂ ਆਈਆਂ ਨੇ, ਉਹਨਾਂ ਨੂੰ ਵੀ ਬੇਨਤੀ ਹੈ ਤੇ ਆਪ ਵੀ ਹੋਰ ਜਿਹੜੇ ਪਹੁੰਚ ਸਕਦੇ ਉੱਥੇ ਪਹੁੰਚਿਓ। ਔਰ ਸਾਲਾਨਾ ਸਮਾਗਮ ਜਿਹੜੇ ਨੇ ਪਿੰਡ ਮੂਨਕਾਂ ਟਾਂਡੇ ਵਿਖੇ ਮਹਾਂਪੁਰਸ਼ਾਂ ਵੱਲੋਂ ਸੰਤ ਬਾਬਾ ਭਗਤ ਸਿੰਘ ਜੀਆਂ ਦੀ ਮਿੱਠੀ ਨਿੱਘੀ ਯਾਦ ਵਿੱਚ ਉੱਥੇ ਹੁੰਦੇ ਨੇ। ਉਹ ਡੇਟ ਅਨਾਉਂਸ ਕੀਤੀ ਜਾਏਗੀ, ਸਤੰਬਰ ਮਹੀਨੇ ਵਿੱਚ ਹੁੰਦੇ ਨੇ, ਤਕਰੀਬਨ 25-26 ਤੱਕ ਉੱਥੇ ਸਮਾਪਤੀ ਹੋ ਜਾਂਦੀ ਹੈ। ਇਸੇ ਤਰ੍ਹਾਂ ਸਤਿਗੁਰਾਂ ਦੀ ਬੜੀ ਕਿਰਪਾ, ਮਿਹਰ, ਰਹਿਮਤ ਹੈ ਕਿ ਸਮਾਗਮਾਂ ਦੀ ਵੀ ਬੜੀ ਸੋਹਣੀ ਲੜੀ ਚੱਲਦੀ ਪਈ ਹੈ, ਸੇਵਾਵਾਂ ਦੀ ਬੜੀ ਸੋਹਣੀ ਲੜੀ ਚੱਲਦੀ ਪਈ ਹੈ। ਮਹਾਂਪੁਰਖਾਂ ਦੀਆਂ ਅਸੀਸਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਕਿਰਪਾ ਹੈ। ਆਪ ਸਰਬੱਤ ਸੰਗਤਾਂ ਦਾ ਬਹੁਤ ਧੰਨਵਾਦ, ਜੀ ਆਇਆਂ ਨੂੰ ਮਹਾਂਪੁਰਖਾਂ ਵੱਲੋਂ। ਔਰ ਕੋਈ ਨਾਰਾਜ਼ ਹੋ ਕੇ ਨਾ ਜਾਇਓ, ਮੈਂ ਪਹਿਲਾਂ ਬੇਨਤੀ ਕਰ ਦਿੰਦਾ, ਮਹਾਂਪੁਰਖਾਂ ਨੇ ਵੀ ਕਿਹਾ ਹੈ ਕਿ ਮੇਰੀ ਨਾਰਾਜ਼ਗੀ ਕੋਈ ਨਹੀਂ ਹੈ। ਮਹਾਂਪੁਰਖ ਜਿਹੜੇ ਹੁੰਦੇ ਨੇ, ਕੋਈ ਵੀ ਬਚਨ ਕਰਦੇ ਨੇ ਤੇ ਉਹਦੇ ਵਿੱਚ ਭਲਾ ਹੀ ਭਲਾ ਹੁੰਦਾ ਹੈ, ਉਹਦੇ ਵਿੱਚ ਭਲਾ ਹੀ ਭਲਾ ਹੁੰਦਾ ਹੈ। ਤੇ ਉਹ ਸਾਖੀ ਲਾਉਣ ਦਾ ਕੋਈ ਸਮਾਂ ਨਹੀਂ, ਇਸ ਕਰਕੇ ਆਓ, ਆਪਾਂ ਨੂੰ ਹੁਕਮ ਹੋਇਆ ਸੀ ਆਨੰਦ ਸਾਹਿਬ ਕਰਨ ਦਾ, ਤੇ ਸਾਰੇ ਹੀ ਆਨੰਦ ਸਾਹਿਬ ਚ ਬੜੇ ਪਿਆਰ ਦੇ ਨਾਲ ਸਾਥ ਦਿਓ। ਸੰਪਟ ਪਾਠ ਦੀ ਡੇਟ ਜਿਹੜੀ ਹੈ ਉਹ 12 ਅਗਸਤ ਤੋਂ 18 ਅਗਸਤ ਤੱਕ ਹੈ। ਮਾਫ ਕਰਨਾ, ਮੈਂ ਭੁੱਲ ਗਿਆ। 12 ਅਗਸਤ ਤੋਂ 18 ਅਗਸਤ ਤੱਕ ਹੈ ਸੰਪਟ ਪਾਠ, 18 ਅਗਸਤ ਨੂੰ ਸਮਾਪਤੀ ਹੈ। ਸਾਰੀਆਂ ਸੰਗਤਾਂ ਉਸ ਸੰਪਟ ਪਾਠ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੇ ਹੀ ਆਪਣੀ ਚੜ੍ਹਦੀ ਕਲਾ ਵਾਸਤੇ ਤੇ ਪਰਿਵਾਰ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਗੱਜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਗੁਰ ਤਾਂ ਪਾਇਆ। ਸਾਰੀ ਸੰਗਤ ਬੋਲੋ। ਓ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ, ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਕਰ ਤਾਂ ਤੇਰੇ। ਓ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਸਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ। ਵਾਜੇ ਪੰਚ ਸ਼ਬਦ ਤਿਤ, ਸ਼ਬਦ ਵਾਜੇ ਕਲਾ ਚਿਤ ਕਰ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ। ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਕੀਤੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਆਲ ਇੰਡੀਆ ਇੰਟਰਨੈਸ਼ਨਲ ਰਾਸ਼ਟਰੀ ਗੌਰਵ ਨਾਲ ਸਨਮਾਨਿਤ, ਆਲ ਇੰਡੀਆ ਸਰਬਤਾ ਸਟੇਟ ਪ੍ਰਤਾਪ ਪੰਜਾਬ NRS ਵੱਲੋਂ ਜੋ NRS ਸੋਨੂੰ ਆਪਣੀ ਟੀਮ ਲੈ ਕੇ ਪਹੁੰਚਿਆ ਹੈ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਅੱਜ ਦੇ ਸਮਾਗਮ ਬਾਰੇ ਜੋ ਲਾਈਵ ਚੱਲ ਰਿਹਾ ਸਾਰੇ ਵਰਲਡ ਵਿੱਚ, ਅਸੀਂ NRS ਤੇ ਬਹੁਤ ਬਹੁਤ ਧੰਨਵਾਦੀ ਹਾਂ ਜੋ ਆਪੋ ਆਪਣੀਆਂ ਟੀਮਾਂ ਲੈ ਕੇ ਇਹ ਸਮਾਗਮ ਵਿੱਚ ਪਹੁੰਚੇ ਹਨ, ਸ਼ੇਰਪੁਰ ਖੇਮਾ ਹਰਿਆਣਾ। ਸੋ ਇਹ ਨੂੰ ਛੋਟਾ ਸ਼ੇਰਪੁਰ ਵੀ ਕਹਿੰਦੇ ਜੀ, ਕੱਚਾ ਕੱਚਾ ਸ਼ੇਰਪੁਰ ਵੀ ਕਹਿੰਦੇ ਆ ਹਰਿਆਣੇ ਦੇ ਲਾਗੇ। ਸੋ ਸਾਰੇ ਜਾਣਦੇ ਆ, ਅੱਜ ਸਾਰੇ ਸੰਤ ਮਹਾਂਪੁਰਸ਼ ਆ ਕੇ ਪਤਾ ਲੱਗ ਗਿਆ ਵੀ ਸ਼ੇਰਪੁਰ ਕਿੱਥੇ ਪੈਂਦਾ ਹਰਿਆਣੇ ਵਿੱਚ। ਸੋ ਅਸੀਂ ਜੋ ਉਹਨਾਂ ਸਵੇਰ ਤੋਂ ਸ਼ਾਮ ਤੱਕ ਸੰਗਤਾਂ ਨੇ, ਮਾਤਾਵਾਂ, ਭੈਣਾਂ, ਬਜ਼ੁਰਗਾਂ, ਬੱਚਿਆਂ ਨੇ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕੀਤੀ ਆ, ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਅਸੀਂ NRS ਸੋਨੂੰ ਤੇ ਮੋਹਨ ਸਿੰਘ ਡਾਂਡੀਆਂ ਤੇ ਜਲੰਧਰ, ਪਠਾਨਕੋਟ ਜੈ ਭੀਮ ਚੈਨਲ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੇ ਆਪਾਂ ਆਪਣੀਆਂ ਟੀਮਾਂ ਲੈ ਕੇ ਪਹੁੰਚੇ ਹਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਵਾਲਾ ਦਿਹਾੜਾ ਹੈ, ਇਸ ਕਰਕੇ ਕਿ ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਉਹ ਇੱਥੇ ਇਕੱਠੀਆਂ ਹੋਈਆਂ ਸੀ। ਧਾਰਮਿਕ ਤੋਂ ਮੇਰੀ ਮੁਰਾਦ ਆ ਜਿਹੜੇ ਲੋਕ ਧਰਮ ਦੇ ਕੰਮ ਕਰਦੇ ਨੇ, ਉਹੀ ਉਹਨਾਂ ਦਾ ਧਰਮ ਆ। ਇਸ ਕਰਕੇ ਉਹਨਾਂ ਸ਼ਖਸੀਅਤਾਂ ਨੂੰ ਧਰਮ ਦੇ ਕੰਮ ਕਰਦੇ ਰਹਿਣ, ਮਜ਼ਹਬਾਂ ਚੋਂ ਬਾਹਰ ਨਿਕਲ ਕੇ ਧਰਮੀ ਬਣਨ ਤੇ ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਆਪਣਾ ਆਸ਼ੀਰਵਾਦ ਬਖਸ਼ੇ। ਸੋ ਦਾਸ ਨੂੰ ਯਾਦ ਕੀਤਾ ਤੇ ਦਾਸ ਹਾਜ਼ਰ ਹੋਇਆ। ਮੇਰਾ ਮਨ ਖੁਸ਼ ਹੋਇਆ ਕਿ ਇੱਥੇ ਇਹਨਾਂ ਦਾ ਜਿਹੜਾ ਇੰਤਜ਼ਾਮ ਸੀ, ਹਰ ਆਏ ਗਏ ਦੀ ਜਿਹੜੀ ਟਹਿਲ ਸੇਵਾ ਸੀ, ਉਹ ਬਹੁਤ ਖੂਬਸੂਰਤ ਤਰੀਕੇ ਨਾਲ ਕਰ ਰਹੇ, ਸੇਵਾਦਾਰ ਬਹੁਤ ਅੱਛੇ ਨੇ। ਬਹੁਤ ਧੰਨਵਾਦ ਆ ਮੇਰਾ ਮੁੱਲਾ ਮਾਲਪੁਰ ਤੋਂ ਸ਼੍ਰੀ ਦਲਜੀਤ ਸਿੰਘ ਜੀ ਸੋਢੀ ਸਾਹਿਬ ਦਾ, ਜਿਹੜੇ ਹਮੇਸ਼ਾ ਸਾਨੂੰ ਯਾਦ ਕਰਦੇ ਰਹਿੰਦੇ ਆ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਸੰਤ ਬਾਬਾ ਗੁਰਦੇਵ ਸਿੰਘ ਜੀ ਤਰਨਾ ਦਲ ਫਤਿਹ। ਸੱਚੇ ਪਾਤਸ਼ਾਹ ਆਪਣੇ ਕਾਰ ਕਿਰਪਾ ਨਾਲ ਹੁਣ ਸੰਗਤਾਂ ਨੂੰ ਉਪਦੇਸ਼ ਦੇਣਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਹੈ ਸੁਆਉ, ਜਨ ਕੈ ਸੰਗ ਚਿਤ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਅੱਜ ਸੱਚਖੰਡ ਵਾਸੀ ਸੰਤ ਬਾਬਾ ਬਖਸ਼ੀਸ਼ ਸਿੰਘ ਜੀ ਦੀ ਸਾਲਾਨਾ ਮਿੱਠੀ ਯਾਦ ਅੰਦਰ ਸੰਤ ਬਾਬਾ ਹਰਪ੍ਰੀਤ ਸਿੰਘ ਜੀ ਗੁਰਮਤਿ ਸਮਾਗਮ ਕਰਵਾ ਰਹੇ ਹਨ, ਜਿਨ੍ਹਾਂ ਦੇ ਵਿੱਚ ਸੰਤ ਹਰਜੀਤ ਕੌਰ ਜੀ, ਸੰਤ ਪਰਮਿੰਦਰ ਸਿੰਘ ਜੀ, ਸੰਤ ਸਤਰੰਜਨ ਸਿੰਘ ਜੀ, ਬਾਬਾ ਦਲਜੀਤ ਸਿੰਘ ਜੀ ਸੋਢੀ ਸਾਹਿਬ ਅਤੇ ਸਾਰੇ ਇਲਾਕੇ ਦੇ, ਸਾਰੇ ਪੰਜਾਬ ਤੋਂ ਮਹਾਨ ਸ਼ਖਸੀਅਤਾਂ ਪਹੁੰਚੀਆਂ ਹਨ। ਸੋ ਅੱਜ ਸਰਦਾਰ ਜੋਗਿੰਦਰ ਸਿੰਘ ਜੀ ਸਲਾਰੀਆ ਸਾਹਿਬ ਜੀ, ਜੋ ਦੁਬਈ ਵਿੱਚ ਨਿਵਾਸ ਰੱਖਦੇ ਹਨ, ਉਹਨਾਂ ਵੱਲੋਂ, ਉਹਨਾਂ ਦੀ ਸਮੂਹ ਸੰਸਥਾ ਵੱਲੋਂ, PCT ਸੰਸਥਾ ਵੱਲੋਂ, ਜਿਨ੍ਹਾਂ ਦੇ ਸੰਤ ਹਰਜੀਤ ਕੌਰ ਜੀ ਵੀ ਉਹਨਾਂ ਦੇ ਮੈਂਬਰ ਹਨ, ਉਸ ਸੰਸਥਾ ਨੂੰ ਚਲਾ ਰਹੇ ਹਨ। ਸੋ ਅੱਜ ਪੌਦਿਆਂ ਦਾ ਪ੍ਰਸ਼ਾਦ ਵੰਡਿਆ ਜਾ ਰਿਹਾ ਹੈ। ਦਾਸ ਵੱਲੋਂ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਵੱਲੋਂ ਸਰਦਾਰ ਜੋਗਿੰਦਰ ਸਿੰਘ ਜੀ ਸਲਾਰੀਆ, ਸੰਤ ਹਰਜੀਤ ਕੌਰ ਜੀ, ਸਮੂਹ ਸੰਤਾਂ ਮਹਾਂਪੁਰਸ਼ਾਂ ਦਾ ਧੰਨਵਾਦ ਕੀਤਾ ਜਾਂਦਾ ਕਿ ਸਰਬੱਤ ਦੇ ਭਲੇ ਵਾਸਤੇ ਜੋ ਪੌਦਿਆਂ ਦਾ ਪ੍ਰਸ਼ਾਦ, ਜੋ ਪਰਮੇਸ਼ਰ ਨੇ ਪ੍ਰਕਿਰਤੀ ਦੇ ਵਿੱਚ ਇਹ ਪੌਦੇ ਪ੍ਰਗਟ ਕੀਤੇ ਹਨ, ਜੋ ਸਾਨੂੰ ਦਵਾਈਆਂ ਵੀ ਦਿੰਦੇ ਹਨ, ਛਾਂ ਵੀ ਦਿੰਦੇ ਹਨ, ਆਕਸੀਜਨ ਵੀ ਦਿੰਦੇ ਹਨ, ਤੇ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਆਪਾਂ ਵੱਧ ਤੋਂ ਵੱਧ ਪੌਦੇ ਲਗਾ ਕਰਕੇ ਸਰਬੱਤ ਦਾ ਭਲਾ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਉਹਨਾਂ ਦਾ ਧੰਨਵਾਦ ਕਰਦਾ, ਜਿਹੜਾ ਅਸੀਂ ਗੁਰੂ ਘਰ ਆਪਾਂ ਇੱਥੇ ਹਾਜ਼ਰੀ ਲਗਾ ਰਹੇ ਹਾਂ ਤੇ ਗੁਰੂ ਸਾਹਿਬਾਂ ਨੂੰ ਅਸੀਂ ਆਪਾਂ ਹੁਣ ਯਾਦ ਕਰ ਰਹੇ ਜੀ। ਧੰਨਵਾਦ ਜੀ, ਧੰਨਵਾਦ।